ਪਸ਼ੂਆਂ ਨੂੰ ਮਿਨਰਲ ਮਿਕਸਚਰ ਦੇਣਾ ਕਿਉਂ ਜ਼ਰੂਰੀ ਹੈ? ਦੇਖੋ ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਹੁਣ ਦੇ ਸਮੇਂ ਦੇ ਵਿੱਚ ਪਸ਼ੂਆਂ ਨੂੰ ਮਿਨਰਲ ਮਿਕਸਚਰ ਖਵਾਉਣਾ ਕਿਉਂ ਜ਼ਰੂਰੀ ਆ, ਕੀ ਕੀ ਦਿੱਕਤਾਂ ਆਉਂਦੀਆਂ ਜੇ ਆਪਾਂ ਪਸ਼ੂ ਨੂੰ ਮਿਨਰਲ ਮਿਕਸਚਰ ਨਹੀਂ ਦਿੰਦੇ ਹੈਗੇ, ਪਸ਼ੂਆਂ ਦੇ ਪੂਰੇ ਤੱਤ ਨਹੀਂ ਹੁੰਦੇ ਹੈਗੇ। ਤੇ ਬਹੁਤ ਭਰਾਵਾਂ ਦੀ ਸਮੱਸਿਆ ਇਹ ਆ ਪਸ਼ੂਆਂ ਦੀ ਕਿ ਪਸ਼ੂ ਆ ਜਿਹੜਾ ਛੇਤੀ ਛੇਤੀ ਗੱਭਣ ਨਹੀਂ ਹੁੰਦਾ ਹੈਗਾ, ਪਸ਼ੂ ਪੂਰਾ ਦੁੱਧ ਨਹੀਂ ਦਿੰਦਾ, ਪਸ਼ੂ ਰਾਜੀ ਨਹੀਂ ਹੁੰਦਾ। ਬਹੁਤ ਦਿੱਕਤਾਂ ਆਈ ਜਾਂਦੀਆਂ ਹੁਣ, ਕਿਉਂਕਿ ਆਪਾਂ ਜਿਹੜਾ ਵੀ ਖੁਰਾਕ ਪਾਉਣੇ, ਜਿਵੇਂ ਹਰਾ ਚਾਰਾ ਪਾਉਣੇ ਜਾਂ ਚਾਰ ਪਾਉਣੇ ਆ, ਉਹਦੇ ਵਿੱਚ ਪੂਰੇ ਤੱਤ ਨਹੀਂ ਹੈਗੇ। 70% ਜਿਹੜੇ ਘਾਟ ਆ ਪਸ਼ੂਆਂ ਦੇ ਵਿੱਚ ਤੱਤਾਂ ਦੀ, ਵਿਟਾਮਿਨਾਂ ਦੀ। ਇਹਦੇ ਵਿੱਚ ਜਿਹੜੇ ਵਿਟਾਮਿਨ ਹੁੰਦੇ ਆ ਬਹੁਤ ਤਰ੍ਹਾਂ ਦੇ, ਸਾਰੇ ਤੁਹਾਨੂੰ ਦੱਸਾਂਗੇ ਵੀ ਕੀ ਕੀ ਕੰਮ ਕਰਦਾ ਇਹ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਿਹੜਾ ਮਿਨਰਲ ਮਿਕਸਚਰ ਆ ਇਹ ਬਹੁਤ ਕੰਪਨੀਆਂ ਦਾ ਆਉਂਦਾ ਹੈਗਾ। ਤੁਸੀਂ ਜਿਹੜਾ ਅਸੀਂ ਵਰਤਦੇ ਹੈਗੇ ਆ ਉਹ ਵਰਤਦੇ ਅਸੀਂ ਗੜਵਾਸੂ ਯੂਨੀਵਰਸਿਟੀ ਦਾ। ਉਹ ਲਗਭਗ 90 ਰੁਪਏ ਕਿਲੋ ਪੈ ਜਾਂਦਾ, 10 ਕਿਲੋ ਦੀ ਪੈਕਿੰਗ ਆਉਂਦੀ ਆ 900 ਰੁਪਏ ਦੀ। ਹੋਰ ਵੀ ਜੇ ਤੁਸੀਂ ਵਧੀਆ ਕੰਪਨੀਆਂ ਦਾ ਹੋਰ ਵੀ ਲਓਗੇ ਤੁਸੀਂ, ਉਹ ਘੱਟੋ ਘੱਟ 100 ਰੁਪਏ 125 ਰੁਪਏ ਪਊਗਾ। ਤੇ ਵੱਡੇ ਪਸ਼ੂ ਨੂੰ ਆਪਾਂ ਇਹ ਜਿਹੜਾ 100 ਗ੍ਰਾਮ ਦੇ ਸਕਦੇ ਆ। ਤੇ ਜਿਹੜੇ ਛੋਟੇ ਕਾਫ ਨੂੰ ਆ ਉਹ ਦੇਣਾ ਹੁੰਦਾ ਆ ਆਪਾਂ ਜਦੋਂ ਤੁਹਾਡਾ ਪਸ਼ੂ ਸੂ ਪਿਆ, ਸੂਣ ਤੋਂ ਬਾਅਦ ਚ ਬੱਚੇ ਨੂੰ ਜਨਮ ਦੇਤਾ, 15 ਦਿਨਾਂ ਦਾ ਹੋ ਗਿਆ, 15 ਦਿਨਾਂ ਤੋਂ ਆਪਾਂ ਇਹ ਸਟਾਰਟ ਕਰ ਦੇਣਾ। ਤੇ ਉਦੋਂ ਦੇਣਾ ਆਪਾਂ 15 ਦਿਨਾਂ ਦੇ ਕਾਫ ਨੂੰ ਦੇ ਸਕਦੇ ਹਾਂ ਆਪਾਂ 10 ਤੋਂ ਲੈ ਕੇ 20 ਗ੍ਰਾਮ 3 ਮਹੀਨਿਆਂ ਤੱਕ ਦੇਣਾ ਪਹਿਲੇ। ਜਦੋਂ 3 ਮਹੀਨਿਆਂ ਦਾ ਹੋ ਗਿਆ ਤੁਹਾਡਾ ਕਾਫ, ਉਦੋਂ ਬਾਅਦ ਚ ਤੁਸੀਂ 20 ਤੋਂ 30 ਗ੍ਰਾਮ ਤੱਕ ਦੇ ਸਕਦੇ ਆ 6 ਮਹੀਨਿਆਂ ਤੱਕ। 6 ਮਹੀਨਿਆਂ ਤੋਂ ਬਾਅਦ ਦੇ ਵਿੱਚ ਤੁਸੀਂ ਦੇਣਾ ਗਾ 30 ਤੋਂ 50 ਗ੍ਰਾਮ। ਇਹ ਜਾਊਗਾ ਤੁਹਾਡਾ ਘੱਟੋ ਘੱਟ 9 ਮਹੀਨਿਆਂ ਤੱਕ 50 ਗ੍ਰਾਮ ਦਿੰਦੇ ਰਹਿਣਾ ਤੁਸੀਂ। ਜਦੋਂ ਤੁਹਾਡਾ ਕਾਫ ਵੱਡਾ ਹੋ ਗਿਆ, ਗੱਭਣ ਹੋ ਗਿਆ, ਉਹਨਾਂ ਤੱਕ ਤੁਸੀਂ ਦੇਣਾ ਗਾ 50 ਗ੍ਰਾਮ ਹੀ। ਜਿੱਦਣ ਗੱਭਣ ਹੋ ਗਿਆ ਪਸ਼ੂ, ਉਦੋਂ ਬਾਅਦ ਚ ਤੁਸੀਂ 70 ਤੋਂ 100 ਗ੍ਰਾਮ ਦੇ ਸਕਦੇ ਹੋ। ਵੱਡੇ ਪਸ਼ੂ ਨੂੰ 100 ਗ੍ਰਾਮ ਡੋਜ਼ ਆ। ਇਹ ਤੁਸੀਂ ਮਿਨਰਲ ਮਿਕਸਚਰ ਜਿਹੜਾ ਕਾਫ ਤੋਂ ਲੈ ਕੇ ਸਟਾਰਟ ਕਰਨਾ, ਫਿਰ ਉਹਦੇ ਵਿੱਚ ਕੋਈ ਵੀ ਘਾਟ ਨਹੀਂ ਆਉਂਦੀ ਹੈਗੀ ਤੱਤ ਦੀ। ਜਦੋਂ ਆਪਾਂ ਪਹਿਲਾਂ ਮਿਨਰਲ ਮਿਕਸਚਰ ਪਾਉਂਦੇ ਨਹੀਂ ਹੈਗੇ ਪਸ਼ੂ ਨੂੰ, ਇੱਕ ਤੱਤ ਦੀ ਘਾਟ ਪੈ ਜਾਂਦੀ, ਫਿਰ ਦੋ ਦੀ ਪੈ ਜਾਂਦੀ, ਫਿਰ ਤਿੰਨਾਂ ਦੀ ਪੈ ਜਾਂਦੀ ਹੈ। ਇਸ ਕਰਕੇ ਫਿਰ ਉਹ ਕੋਈ ਨਾ ਕੋਈ ਨੁਕਸ ਬਣ ਜਾਂਦਾ ਪਸ਼ੂ ਦੇ ਵਿੱਚ, ਜਾਂ ਤਾਂ ਬੱਚੇਦਾਨੀ ਕਮਜ਼ੋਰ ਰਹਿ ਜਾਂਦੀ ਹੈ, ਜਾਂ ਪਸ਼ੂ ਆਪਣਾ ਕੱਦ ਕਾਠ ਨਹੀਂ ਕਰਦਾ ਹੈਗਾ, ਉਹਦੇ 'ਚ ਖੂਨ ਦੀ ਮਾਤਰਾ ਨਹੀਂ ਪੂਰੀ ਹੁੰਦੀ, ਜਿਵੇਂ ਆਇਰਨ ਘੱਟ ਗਿਆ ਜਾਂ ਕੈਲਸ਼ੀਅਮ ਘੱਟ ਗਿਆ ਜਾਂ ਫਾਸਫੋਰਸ ਘੱਟ ਗਿਆ ਜਾਂ ਮੈਗਨੀਸ਼ੀਅਮ ਘੱਟ ਗਿਆ ਜਾਂ ਕੋਈ ਵੀ ਤੱਤ ਛੋਟੇ ਤੱਤ ਆ ਜਿਹੜੇ ਉਹ ਘਾਟ ਪੈ ਜਾਂਦੀ ਹੈਗੀ ਆ। ਜੇ ਤੁਸੀਂ ਮਿਨਰਲ ਮਿਕਸਚਰ ਵਰਤਦੇ ਰਹੋਗੇ, ਤੁਹਾਨੂੰ ਇਹ ਕੋਈ ਵੀ ਘਾਟ ਨਹੀਂ ਆਊਗੀ। ਹਰ ਸਾਲ ਤੁਹਾਡਾ ਬੱਚੇ ਨੂੰ ਜਨਮ ਦਊਗਾ ਪਸ਼ੂ, ਹਰ ਸਾਲ ਸੂਆ ਦਊਗਾ। ਜੇ ਤੁਸੀਂ ਛੋਟੇ ਬੱਚਿਆਂ ਤੋਂ ਸਟਾਰਟ ਕਰਦੇ ਰਹੋਗੇ ਤਾਂ ਕੋਈ ਵੀ ਤੁਹਾਡੇ ਪਸ਼ੂ ਦੇ ਵਿੱਚ ਘਾਟ ਨਹੀਂ ਆਊਗੀ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ਾਂ ਬਾਰੇ ਹਜੇ ਬਹੁਤ ਭਰਾਵਾਂ ਨੂੰ ਨਹੀਂ ਪਤਾ। ਘੱਟੋ ਘੱਟ 80% ਪਸ਼ੂ ਪਾਲ ਭਰਾਵਾਂ ਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਚੀਜ਼ ਵਰਤਣੀ ਚਾਹੀਦੀ ਆਪਾਂ ਨੂੰ ਪਸ਼ੂਆਂ ਲਈ। ਤੇ ਜਿਹੜੇ ਵੱਡੇ ਫਾਰਮ ਆ, ਉਹ ਕਿਉਂ ਕਾਮਯਾਬ ਆ, ਉਹ ਕੀ ਕੀ ਆ ਕਿ ਉਹ ਨੌਲੇਜ ਰੱਖਦੇ ਆ, ਇਹ ਚੀਜ਼ਾਂ ਵਰਤਦੇ ਰਹਿੰਦੇ ਆ ਪਸ਼ੂ, ਤਾਂ ਹੀ ਉਹਨਾਂ ਦਾ ਖਰਾਬ ਨਹੀਂ ਹੁੰਦੇ ਹੈਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।